ਨਾ ਸਮਾਨ ਸਮੂਨ ਲਵਾ ਲਓ, ਨਾਲ ਸਮਾਨ ਲਵਾ ਲਓ। ਇਹ ਆਹ ਸਾਰੇ ਪਰਿਵਾਰ ਨੂੰ ਵਾਰ ਕੇ ਲਾਗੀ ਨੂੰ ਦੇਤੇ।
ਇੱਕ ਮਿੰਟ, ਇੱਕ ਮਿੰਟ, ਆਉਣ ਦੋ ਵੀਰ ਜੀ, ਛੱਡ ਦੋ। ਚਲੋ।
ਹਲੋ।
ਆ ਦੀਦੀ ਦਾ ਆਵਾਜ਼, ਤੇਰਾ ਆਵਾਜ਼ ਫੜ ਲੈਣਾ ਉਧਰਲੇ ਪਾਸੇ ਫੜ। ਚੱਲ ਮੀ ਤਾਂ ਟਿਕਾਣਾ ਹੀ ਕੋਈ ਨਹੀਂ ਖੁਸ਼ੀ ਦਾ ਗੁਰੂ ਰਾਮ।
ਇਹ ਬਾਪੂ, ਹਾਂਜੀ, ਨਹੀਂ ਨਹੀਂ ਬਾਪੂ ਜੀ, ਇਸ ਤਰ੍ਹਾਂ ਨਹੀਂ ਕਹਿਣਾ,
ਜਿਹਦੇ ਘਰ ਰਹਿਣ ਆਇਆ। ਬੰਦੇ ਦੇ ਵਿੱਚ ਹੀ ਆਉਂਦਾ, ਬੰਦੇ ਦੇ ਵਿੱਚ ਉਹ ਆ।
ਰੋਣਾ। ਤੁਸੀਂ ਸਾਰਾ ਕੁਝ ਕਰਤਾ ਜੇ, ਅਸੀਂ ਗੇਟ ਆ ਗਿਆ। ਟੀਨਾ ਥੱਲੇ ਵਿਖਾ ਦਿਓ, ਆ ਛੇ ਟੀਨਾ ਜੀ, ਠੀਕ ਹੈ ਜੀ।
ਠੀਕ ਹੈ ਜੀ।
ਆਹ ਸਭ ਤੋਂ ਮੇਨ ਹਨਾ, ਸਭ ਤੋਂ ਮੇਨ।
ਹਾਂਜੀ, ਸੱਤ ਮਹੀਨੇ ਰੇੜੀ।
ਲਓ ਖਾਇਓ ਮੜੀ ਆ ਆ ਰੇੜੀ ਜੇ। ਜੇ ਇਸ ਰੇੜੀ ਦੇ ਵਿੱਚ ਖਿਆਲ ਆਇਆ ਕਿ ਨਿਆਣਿਆਂ ਦੀ ਰੀਝਾਂ ਹੁੰਦੀਆਂ, ਤੇ ਅਸੀਂ ਫਿਰ ਆਪਣੇ ਵੱਲੋਂ
ਹਾਂਜੀ। ਅੱਗੇ ਕੱਲ ਪਰਸੋਂ ਆਖਣਾ, ਮੰਮਾ ਮੇਰਾ ਜਨਮ ਦਿਨ ਕਿੱਦਣ ਆ, ਮੈਨੂੰ ਸਾਈਕਲ ਐਤਕੀ ਲਿਆ ਕੇ ਦੇਣਾ।
ਆਏ। ਇਸ ਖੁਸ਼ੀ ਦਾ ਮਾਹੌਲ ਕਰਕੇ ਮੇਰੇ ਖੁਸ਼ੀ ਦਾ ਟਿਕਾਣਾ ਨਹੀਂ ਆ। ਕਹਿੰਦਾ ਮੈਂ ਗੇੜਾ ਕੱਢਣਾ ਇੱਕ ਕਿਸੇ, ਮੈਂ ਵੇਖਣਾ ਵਾ ਕਿ ਮੇਰੇ ਹੱਥੇ ਚੜ੍ਹਦੀ ਹੈ ਕਿ ਨਹੀਂ ਚੜ੍ਹਦੀ। ਇੱਥੇ ਲਾ ਲਓ, ਇੱਥੇ। ਭੈਣ ਸਤਿ ਸ਼੍ਰੀ ਅਕਾਲ। ਕੀ ਹਾਲ ਭੈਣ, ਠੀਕ ਠਾਕ?
ਠੀਕ ਠਾਕ।
ਆ ਬੱਲੇ ਜਗਰੂਪ ਸਿੰਘ, ਜਗਰੂਪ ਸਿੰਘ, ਧਿਆਨ ਨਾਲ, ਧਿਆਨ ਨਾਲ। ਉਹ ਨਾ ਇਸ ਤਰ੍ਹਾਂ ਨਾ ਕਰਿਆ ਕਰ ਯਾਰ, ਜੱਫੀ ਪਾਇਆ ਕਰ ਤੂੰ ਇਸ ਤਰ੍ਹਾਂ।
ਨਹੀਂ ਕੋਈ ਨਹੀਂ, ਹਾਂਜੀ ਹਾਂਜੀ।
ਬਸ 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 ਉਹਨੂੰ।
ਨਹੀਂ, ਠੀਕ ਹੈ, ਸਤਿ ਸ਼੍ਰੀ ਅਕਾਲ ਬੁਲਾਇਆ ਕਰੋ।
ਸਤਿ ਸ਼੍ਰੀ ਅਕਾਲ ਬਾਈ। ਆ ਜਾਓ ਬਾਪੂ ਜੀ, ਆ ਜਾਓ।
ਹਾਂ, ਸਾਂਝ ਮੰਜਾ ਕਰਾ ਉੱਧਰ ਬੋਤਲ ਚ।
ਸਭ ਮਨਜੋਤ ਵਰਗੀ ਨੀ, ਸੇਮ ਟੂ ਸੇਮ ਕੱਲ ਦੀ ਸੇਮ ਟੂ।
ਹਾਂ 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 ਹਾਂ। ਇਹ ਕਿੰਨੇ ਸਾਲ ਦੀ ਆ?
ਅੱਠ ਸਾਲ ਜੀ।
ਇਹ ਕਿੰਨੇ?
ਅੱਠਾਂ ਸਾਲਾਂ ਦੀ।
ਅੱਠਾਂ ਸਾਲਾਂ ਦੀ ਤੂੰ ਲੱਗਦੀ ਨਹੀਂ ਅੱਠਾਂ ਸਾਲਾਂ ਦੀ। ਹੈਂ, ਨਾਮ ਕੀ ਹੈ?
ਨਾਮ ਦੱਸੋ ਬੇਟਾ।
ਨਵਨੀਤ।
ਨਵਨੀਤ ਕੌਰ। ਤੇ ਵੀਰਾ ਕਿੱਥੇ ਆ?
ਆ ਜਾ ਵੀਰ ਨੂੰ ਆਵਾਜ਼ ਗਲਾ,
ਉਹ ਗੁਰਦੁਆਰੇ ਗਿਆ ਸੇਵਾ ਕਰਨ।
ਲੈ ਉਹਨੂੰ ਆਵਾਜ਼ ਮਾਰ ਲਿਆਉਣੀ।
ਜਾ ਆਵਾਜ਼ ਗਲਾ ਵੀਰ ਨੂੰ ਇਹਨੂੰ ਕਿੱਧਰ ਆ
ਨਾਲ ਨਾ ਸਮਾਨ ਸਮੂਨ ਲਵਾ ਲਓ, ਨਾਲ ਸਮਾਨ ਲਵਾ ਲਓ।
ਪਾਲ।
ਆ ਲਓ ਜੀ, ਅੰਦਰ ਲੈ ਜਾਓ ਅੰਦਰ। ਅੱਗੋਂ ਫੜਨੀਆਂ ਪੈਣੀਆਂ ਜੀ।
ਆਓ ਨਾਲ ਆਏ।
ਕਿ ਤੂੰ ਮੈਨੂੰ ਤੇ ਉਹ ਆਂਦੇ ਕਿ ਉਹ ਗੁਰਦੁਆਰਾ ਸਾਹਿਬ ਗਿਆ ਸੀ, ਖੇਡਣ ਗਿਆ।
ਖੇਡਣ ਲਿਆ ਸੀ।
ਕੀ ਕੀ ਖੇਡ ਕੇ ਆਇਆ?
ਖੇਡ ਕੇ ਆਇਆ ਆਪਣੇ ਯਾਰਾਂ ਨਾਲ।
ਖੇਡ ਕੇ ਆਇਆ। ਅੱਛਾ, ਛੱਡਦਾ ਤਾਂ ਥ- ਤਾਰਦਾ ਥੱਲੇ। ਓਏ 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 ਓਏ, ਇੱਧਰ ਤੇ ਆ ਯਾਰ ਤੂੰ ਭਾਈ ਵੇ ਲੈ ਵੇ। ਉਹ ਇੱਕ ਇੱਕ ਪੀਸ ਨਹੀਂ ਆ, ਉਹ ਦੋ ਦੋ ਤਿੰਨ ਤਿੰਨ ਪੀਸ ਆ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ। ਹਾਂਜੀ।
ਹਾਂ, ਉਹ ਨਾਲੇ ਉਹ ਉਹ ਆ ਜਿਹੜੀਆਂ ਅਹ, ਹਾਂ, ਜੰਗਾਲ ਨਹੀਂ ਪੈਂਦਾ ਇਹਨਾਂ ਨੂੰ, ਉਹ ਨਹੀਂ, ਉਹ ਆ।
ਉਹ ਇਹ ਜਗ੍ਹਾ ਨਹੀਂ ਪੈਂਦਾ ਇਹਨੂੰ। ਹਾਂ, ਜਗ੍ਹਾ ਨਹੀਂ ਪੈਂਦਾ।
ਇੱਕ ਤਾਂ ਦੂਜੀਆਂ ਆਉਂਦੀਆਂ ਨਾ ਇੱਕ
ਹਾਂਜੀ ਜਿੰਦਰ, ਉਹ ਆ ਪੁੱਤ ਨਾਲ ਹੱਥੋਂ ਡਾਲਾ ਜਿਹਾ ਥਾਂ ਕਰਾਓ। ਹੋਗਾ ਨਾਲ ਨਾਲ ਉਹ ਮੇਰਾ ਪੁੱਤ ਅਮਨ।
ਗਾਂ ਖਿੱਚ ਲਓ ਥੋੜਾ, ਖਿੱਚ ਲਓ
ਫੜੋ ਫੜੋ ਮੇਰਾ ਪੁੱਤ।
ਬੜੇ ਧਿਆਨ ਨਾਲ। ਕੀ ਲਾਉਣੀ ਯਾਰ ਇਹਨੂੰ, ਇੱਕ ਚੀਜ਼ ਰਹਿ ਗਈ ਤੱਲੀ।
ਹਾਂਜੀ। ਹਾਂ,
ਚਲੋ ਲੈ ਜਾਣ ਦੋ, ਜਾਣ ਦੋ ਵਿੱਚ ਯਾਰ।
ਇਹ ਚੱਲੀ ਉਹ ਦੂਜਾ ਲਿਆਵਾਂਗੇ ਨਾ ਸਪੀਕਰ ਜਿਹੜਾ ਰਿਕਾਰਡਿੰਗ ਨਹੀਂ ਹੋ ਜਾਂਦੀ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ। ਹਾਈਟ ਦੇ ਹਿਸਾਬ ਨਾਲ ਹੀ ਰਹਿੰਦਾ, ਉਸ ਹਿਸਾਬ ਨਾਲ ਹਾਈਟ ਕਰਾ ਲਿਓ ਨਾ ਇਹਦੀ।
ਹਾਂਜੀ ਹਾਂਜੀ।
ਇਹ ਛੋਟਾ ਕਿਹੜਾ ਤੇ ਵੱਡਾ ਕਿਹੜਾ ਵਾ ਦੱਸੋ?
ਉਹ ਵੱਡੀ ਆ ਤੇ ਛੋਟਾ ਹੈ।
ਹੈਂ, ਛੋਟੇ ਨੂੰ ਵੱਡਾ ਵੱਡਾ ਸਾਈਕਲ ਦੇਣਾ ਤੇ ਵੱਡੇ ਨੂੰ ਛੋਟਾ।
ਛੋਟਾ ਜਿਹਾ। ਲਓ ਜੀ, ਆ ਫੜੋ।
ਹੈਂ, ਆਹ ਕਿਹੜਾ ਸਾਈਕਲ ਆ ਪਹਿਲਾਂ ਦੱਸੋ? ਹੈਂ,
ਨਾਮ ਕੀ ਹੈ? ਨਾਮ ਹੀ ਦੱਸਣਾ ਆਪਣਾ।
ਨਹੀਂ, ਇਹ ਕਿਹਦਾ? ਇਹ ਤੇ ਮੇਰਾ ਵਾ, ਮੈਂ ਚਲਾਉਣਾ। ਤੁਹਾਡਾ ਸਾਈਕਲ ਥੋੜੀ ਮੱਲਣਾ ਵਾ ਅਸੀਂ।
ਫੜੋ ਆਪਣਾ ਸਾਈਕਲ, ਤੂੰ ਆਪਣਾ ਫੜ ਲਾ।
ਫੜ
ਦੀਦੀ ਦਾ ਵਾ, ਤੇਰਾ ਵਾ, ਫੜ ਲੈ ਨੂੰ ਉਧਰਲੇ ਪਾਸੇ ਫੜ। ਚੱਲ ਮੀਤੋ, ਆਪਣਾ ਫੜ ਪੁੱਤ।
ਆ ਦੀਦੀ ਦਾ।
ਤੇਰਾ
ਤੇ ਦੀਦੀ ਮੈਂ ਸਮਝਦਾ ਦੀਦੀ ਬਹੁਤ ਤਗੜੀ ਆ, ਇਹ ਤਾਂ ਨਿੱਕੀ ਜੀ ਏ।
ਦੀਦੀ ਵਾਦੀ ਨਹੀਂ ਆ, ਦੀਦੀ ਅੱਠ ਸਾਲ ਦੀ ਆ ਹੋਰ ਤਰ੍ਹਾਂ ਦੇ।
ਹੈਂ, ਚੱਲ ਚੱਲ, ਉਹਨੇ ਤੇ ਮੈਨੂੰ ਸਾਈਕਲ ਦਿੱਤਾ ਨਹੀਂ, ਤੇਰਾ ਸਾਈਕਲ ਲੈ ਜਾ, ਲੈ ਜਾ।
ਹਾਂਜੀ, ਲੈ ਜਾਓ।
ਆਏ ਧੀਆਂ ਧੀਆਂ ਹੀ ਹੁੰਦੀਆਂ ਨੇ, ਵੇਖ ਲਓ।
ਹਾਂਜੀ, ਚੱਲ ਫੜੋ।
ਹੈਂ, ਅੰਦਰ ਲੈ ਜਾਓ।
ਚਲੋ ਫੜੋ ਪੁੱਤ, ਜਾਓ ਲੈ ਜਾਓ।
ਨਹੀਂ, ਮੈਂ ਮੈਂ ਲੈ ਕੇ ਜਾਣਾ, ਮੈਂ ਲੈ ਜਾ। ਚਲ ਆ ਜਾਓ, ਆ ਜਾਓ।
ਹਾਂਜੀ,
ਆਏ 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 ਆਏ, ਇੱਕੋ ਜਿੱਕੇ ਵੀਰ ਦਾ ਤੇ ਤੂੰ ਬੜਾ ਕਿੱਥੇ ਜਾ ਕੇ ਖੜਿਆ ਵਾ। ਹੈਂ, ਇਹ ਠੀਕ ਹੈ, thank you ਯਾਰ। ਹਲੋ, ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਰੂਪ ਸਿੰਘ ਖੁਸ਼ ਜੀ?
ਮੈਂ ਭਾਜੀ ਬਹੁਤ ਟਿਕਾਣਾ ਹੀ ਕੋਈ ਨਹੀਂ ਖੁਸ਼ੀ ਦਾ। ਗੁਰੂ ਰਾਮਦਾਸ ਪਾਤਸ਼ਾਹ ਨੇ ਇੰਨੀ ਕੁ ਕਿਰਪਾ ਕਰ ਦਿੱਤੀ ਹੈ ਕਿ ਲਫ਼ਜ਼ ਹੀ ਨਹੀਂ ਕੋਈ ਹੈਗਾ।
ਥੋੜਾ ਗਾੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹਦੇ ਘਰ ਰਹਿਣ ਆਇਆ
ਬਾਪੂ ਹਾਂਜੀ, ਨਹੀਂ ਨਹੀਂ ਬਾਪੂ ਜੀ, ਇਸ ਤਰ੍ਹਾਂ ਨਹੀਂ ਕਹਿਣਾ ਆਪਾਂ। ਨਰਾਇਣ ਜਿਹੜੇ ਆ ਉਹ ਤੇ ਅਕਾਲ ਪੁਰਖ ਵਾ, ਹਨਾ।
ਬੰਦੇ ਦੇ ਵਿੱਚ ਹੀ ਆਉਂਦਾ, ਬੰਦੇ ਦੇ ਵਿੱਚ ਉਹ ਆ।
ਰੋਣਾ ਥੋੜੀ ਬਾਪੂ ਜੀ।
ਹੁਣ ਖੁਸ਼ੀ ਹੈ, ਖੁਸ਼ੀ ਦੇ ਨਾਲ ਹੀ ਆਈ ਜਾਂਦਾ।
ਤੇ ਖੁਸ਼ੀ ਦਾ ਟਿਕਾਣਾ ਤੁਸੀਂ ਇਸ ਪਰਿਵਾਰ ਦਾ ਵੇਖ ਚੁੱਕੇ ਜੇ। ਮੈਂ ਸਭ ਤੋਂ ਪਹਿਲੋਂ ਜਿਹੜੇ ਬੋਲ ਬੋਲੂੰਗਾ ਨਾ, ਉਹ ਇਹੋ ਬੋਲੂੰਗਾ ਕਿ ਇਹ ਸਾਰਾ ਕ੍ਰੈਡਿਟ ਤੁਹਾਨੂੰ ਜਾਂਦਾ ਜੀ। ਜਿਹੜਾ ਜਿਹਦੇ ਵੱਲ ਮੇਰੀ ਉਂਗਲ ਵਾ ਨਾ, ਇਹ ਸਾਰਾ ਕ੍ਰੈਡਿਟ ਤੁਹਾਨੂੰ ਜਾਂਦਾ, ਜਿਹੜਾ ਮੈਨੂੰ ਵੇਖ ਰਿਹਾ, ਜਿਹੜਾ ਇਸ ਪਰਿਵਾਰ ਦੀ ਖੁਸ਼ੀ ਵੇਖ ਰਿਹਾ ਵਾ। ਕਿਉਂਕਿ ਤੁਸੀਂ ਸਾਰਾ ਕੁਝ ਕਰ ਸਕਦੇ ਜੀ, ਤੁਸੀਂ ਸਾਰਾ ਕੁਝ ਕਰਤਾ ਜੇ। ਅਸੀਂ ਮੇਰੇ ਖਿਆਲ ਦੇ ਵਿੱਚ ਇੱਕ ਹਫ਼ਤਾ ਨਹੀਂ ਹੋਇਆ ਇਹਨਾਂ ਕੋ ਆਏ ਨੂੰ ਅਜੇ। ਇੱਕ ਹਫ਼ਤੇ ਤੋਂ ਪਹਿਲੋਂ ਪਹਿਲੋਂ ਇਹਨਾਂ ਕੋਲ ਜਿਹੜਾ ਤੁਸੀਂ ਸਾਰਾ ਕੁਝ ਕਰਨ ਦੇ ਸਮਰੱਥ ਜੇ ਤੁਸੀਂ, ਤੇ ਤੁਸੀਂ ਕੀਤਾ ਵੀ ਆ।
ਤੁਹਾਡੇ ਵੱਲੋਂ ਤੁਹਾਡੇ।
ਤੇ ਅੱਜ ਤੁਸੀਂ ਉਹ ਕਰਕੇ ਵਿਖਾਇਆ ਵਾ ਜਿਹੜਾ ਮੈਨੂੰ ਇਲਮ ਹੀ ਨਹੀਂ ਸੀ। ਵੀਡੀਓ ਚਾਹੇ ਥੋੜੀ ਚੱਲੀ ਆ, ਪਰ ਤੁਸੀਂ ਇਸ ਪਰਿਵਾਰ ਦੇ ਲਈ ਉਹ ਕੁਝ ਕੀਤਾ ਵਾ ਜਿਹੜਾ ਮੇਰੇ ਸੁਪਨੇ ਦੇ ਵਿੱਚ ਨਹੀਂ ਹੈਗਾ। ਇਸ ਪਰਿਵਾਰ ਦਾ ਵੇਖੋ ਜੀ, ਹੁਣ ਮੈਂ ਥੋੜਾ ਜਿਹਾ ਬੇਨਤੀਆਂ ਕਰਦਾ ਵਾਂ। ਜਿਹੜੀ ਰੇਹੜੀ ਦੀ ਸੇਵਾ ਹੋ ਗਈ, ਬੱਚਿਆਂ ਦੇ ਸਾਈਕਲ ਆ ਗਏ ਆ। ਜਿਹੜੇ ਵੀਰ ਨੇ ਇਸ ਦੁਕਾਨ ਦੇ ਲਈ ਆਖਿਆ ਸੀ ਕਿ ਮੈਨੂੰ ਉੱਤੇ ਟੀਨਾ ਪਾ ਦੇਣਾ, ਤੇ ਟੀਨਾ ਵੀ ਉਹ ਉਹ ਮਹਾਰਾਜ ਦੀ ਕਿਰਪਾ ਨੇ ਨਾਲ ਆਈਆਂ ਨੇ ਜਿਨ੍ਹਾਂ ਨੂੰ ਜੰਗਾਲ ਨਹੀਂ ਲੱਗਣਾ। ਬਾਹਰ ਦਾ ਦਰਵਾਜ਼ਾ ਆ ਗਿਆ, ਜਿਹੜੀ ਦੁਕਾਨ ਨੂੰ ਦਰਵਾਜ਼ਾ ਲੱਗਣਾ। ਤੁਸੀਂ ਵੀਡੀਓ ਦੇ ਵਿੱਚ ਸਾਰਾ ਕੁਝ ਵੇਖ ਚੁੱਕੇ ਜੇ, ਜਿਹੜੇ ਜਿਹੜੇ ਜਿੱਥੋਂ ਛੋਟੇ ਹਾਥੀ ਤੋਂ ਸਮਾਨ ਜਦੋਂ ਉਤਰਿਆ, ਸਾਡੇ ਗੱਡੀ ਦੇ ਵਿੱਚੋਂ ਸਮਾਨ ਉਤਰਿਆ ਵਾ। ਹੁਣ ਮੈਂ ਘਰ ਦੇ ਲਈ ਥੋੜਾ ਜਿਹਾ ਸਮਾਨ ਇਹਨਾਂ ਦੇ ਲਈ ਲੈ ਕੇ ਆਏ ਆ। ਤਰ੍ਹਾਂ ਸਭ ਤੋਂ ਪਹਿਲਾਂ ਹੀ ਲਾ ਲਈਏ।
ਕੀ ਇਹ ਕਿਹਦੇ ਆ? ਇਹ ਗੁੱਡੀਆ ਦਾ ਭੈਣੇ ਸੂਟ ਵਾ, ਗਰਮ ਸੂਟ ਵਾ, ਠੀਕ ਹੈ ਨਾ? ਇਹ ਤੁਸੀਂ ਤੁਹਾਨੂੰ ਮੈਂ ਸਾਰਾ ਗਿਣਾ ਜਾਂਦੇ ਆ। ਇਹ ਗਰਮ ਸੂਟ ਇਹ ਭੈਣ ਦਾ ਨਾ, ਤੇ ਤੁਹਾਡਾ ਸੂਟ ਵੀ ਗਰਮ ਸੂਟ ਹੈ। ਤੇ ਮੈਂ ਤੇ ਵੀਰ ਨੂੰ ਆਖਿਆ ਸੀ ਕਿ ਵੱਡਾ ਸਿਲੰਡਰ ਪੁੱਛਿਆ ਸੀ ਨਾ ਤੁਹਾਨੂੰ, ਪਰ ਵੀਰ ਕਹਿੰਦਾ ਕਿ ਮੈਨੂੰ ਜਿਹੜਾ ਪੰਜ ਕਿਲੋ ਵਾਲਾ, ਚਾਰ ਕਿਲੋ ਵਾਲਾ ਸਿਲੰਡਰ ਹੁੰਦਾ ਨਾ, ਉਹ ਚਾਹੀਦਾ ਵਾ, ਕਿਉਂਕਿ ਮੈਨੂੰ ਚੁੱਕਣਾ ਸੌਖਾ ਹੋ ਜਾਂਦਾ ਵਾ, ਕਿਉਂਕਿ ਅਸੀਂ ਵੀਰ ਦੀ ਫੈਸਿਲਿਟੀ ਵੀ ਵੇਖਣੀ ਸੀ।
ਹਾਂ, ਹਾਂਜੀ ਹਾਂਜੀ
ਤੇ ਇਸੇ ਕਰਕੇ ਛੇ ਸੱਤ ਕਿਲੋ ਇਹਦੇ ਵਿੱਚ ਗੈਸ ਭਰਵਾ ਦਿੱਤੀ ਗਈ ਹੈ, ਹਨਾ।
ਹਾਂਜੀ।
ਜਦੋਂ ਕੀ ਨਾ ਕਮਾਈ ਕਰਨੀ ਹੈ, ਕਮਾਈ ਦੇ ਨਾਲ ਨਾਲ ਤੁਸੀਂ ਭਰਵਾਈ ਜਾਣਾ, ਤੁਸੀਂ ਭਰਵਾਈ ਜਾਣਾ, ਠੀਕ ਹੈ ਨਾ।
ਭਰਵਾਈ ਜਾਣਾ।
ਤੇ ਲਿਆਓ ਮੈਨੂੰ ਸਮਾਨ ਫੜਾਈ ਜਾਓ। ਇਹ ਸੂਟ ਆ ਗਿਆ ਬਾਪੂ ਜੀ ਦਾ। ਹਾਂ, ਆ ਬਾਪੂ ਜੀ ਤੁਹਾਡਾ ਟਰੈਕ ਸੂਟ ਹਨਾ। ਟਰੈਕ ਸੂਟ ਤੁਸੀਂ ਸਰਦੀਆਂ ਦੇ ਵਿੱਚ ਜਿਹੜਾ ਵਾ ਐਤਕੀ ਸਾਲ ਵੀ ਆ ਜਾਣਾ ਵਾ, ਅਗਲੇ ਸਾਲ ਵੀ ਆ ਜਾਣਾ ਵਾ ਮਹਾਰਾਜ ਦੀ ਕਿਰਪਾ ਨਾਲ। ਇੱਥੇ ਮੈਂ ਰੱਖ ਦਿੰਦਾ, ਇੱਥੇ ਕੋਈ ਗੱਲ। ਤੇ ਇਹ ਟਰੈਕ ਸੂਟ ਆ ਗਿਆ ਵਾ ਵੀਰ ਦੇ ਲਈ, ਗਰਮ ਸੂਟ। ਮੈਂ ਕਿ ਤੁਹਾਡੇ ਨਾਪ ਦਾ ਵਾ, ਮੈਂ ਕਿ ਵੱਡੇ ਨਹੀਂ ਹੋਣਗੇ, ਵੱਡੇ ਨਹੀਂ ਹੋਣਗੇ।
ਹਾਂ, ਹਾਂਜੀ, ਠੀਕ।
ਆਹ ਫੜਿਓ, ਆੜਾ ਲਫਾਫਾ ਫੜਿਓ, ਕਿਉਂਕਿ ਮੈਂ ਤੁਹਾਨੂੰ ਤਾਂ ਕਰਕੇ ਵਿਖਾ ਰਿਹਾ ਵਾਂ ਕਿ ਤੁਹਾਨੂੰ ਯਾਦ ਆ ਜੇ ਸਾਰੀਆਂ ਚੀਜ਼ਾਂ। ਆਹ ਕਿਹਦਾ ਸੀ? ਇਹ ਭਾਊ ਦਾ, ਇਹ ਮੇਰੇ ਪੁੱਤ ਦਾ ਹੈ, ਅਵਿਰਾਜ ਸਿੰਘ, ਅਵਿਰਾਜ ਸਿੰਘ ਜੀ ਦਾ ਟਰੈਕ ਸੂਟ ਆ ਗਿਆ।
ਇਹ ਰਾਜ ਦਾ। ਹਾਂਜੀ, ਇਹ ਵੀ ਰਾਜ।
ਲਓ ਜੀ, ਇਹ ਵੀਰੇ ਜਿਹੜਾ ਤੁਸੀਂ ਆਖਿਆ ਸੀ ਸਾਨੂੰ ਕਿ ਸਾਨੂੰ ਇਲੈਕਟ੍ਰੋਨਿਕ ਕੰਡਾ ਚਾਹੀਦਾ ਹਨਾ, ਇਹ ਇਲੈਕਟ੍ਰੋਨਿਕ ਕੰਡਾ ਤੁਹਾਨੂੰ ਮੈਂ ਥੋੜ੍ਹਾ ਜਿਹਾ ਸਮਝਾ ਵੀ ਦਿੰਦਾ ਵਾ।
ਹਾਂਜੀ ਹਾਂਜੀ ਹਾਂਜੀ
ਆ ਆ ਸੋਚੋ ਜੀ, ਇਹ ਮੈਨੂੰ ਘੱਟ ਪਤਾ ਜੇ, ਵੀਰ ਨੂੰ ਜ਼ਿਆਦਾ ਪਤਾ ਜੇ, ਹਨਾ।
ਹਾਂਜੀ
ਚੱਲ ਇੱਧਰੋਂ ਚਾਲੂ, ਇੱਧਰੋਂ। ਅੱਛਾ, ਡਿਸਪਲੇ ਇੱਧਰ ਵੀ, ਇੱਧਰ ਵੀ ਆ, ਠੀਕ ਹੈ ਨਾ।
ਹਾਂਜੀ ਹਾਂਜੀ।
ਇਹਦੇ ਉੱਤੇ ਆ ਆ ਪਕੌੜੇ ਪਕਾੜੇ ਸਬਜ਼ੀ ਸਬਜ਼ੀ ਤਲਣ ਲਈ ਨਾਲ ਤੁਸੀਂ ਜ਼ੀਰੋ ਕਰ ਲੈਣਾ ਹਨਾ।
ਇੱਧਰ ਨਾਲ ਜੇ ਬੈਠੇ ਹਾਂਜੀ ਹਾਂਜੀ, ਸਬਜ਼ੀ ਤੋਂ। ਹਾਂਜੀ।
ਇਹ ਸਾਰਾ ਆ ਗਿਆ। ਆ ਪਰਾ ਕਰ ਦਿਓ, ਆ ਇੱਧਰ ਰੱਖ ਦਿਓ ਭੈਣੇ। ਇਹ ਬਾਅਦ ਚ ਡੱਬੇ 'ਚ ਪਾ ਲਿਓ, ਜਦੋਂ ਸ਼ੁਰੂ ਕਰਨਾ ਉਦੋਂ ਤੁਸੀਂ ਕਰ ਲਿਓ। ਹਾਂ, ਮੈਨੂੰ ਦੇ ਦਿਓ ਸਮਾਨ,
ਕਿਉਂਕਿ ਕੰਡਾ ਜਿਹੜਾ ਨਾ।
ਆਹ ਸਮਾਨ ਦੇ ਦਿਓ ਮੈਨੂੰ ਨਜ਼ਰ।
ਆ ਸਾਰੀ।
ਆ ਹਾਂ, ਇਹ ਸਮਾਨ ਸਾਰਾ ਸਾਜੋ ਸਮਾਨ ਜਿਹੜਾ ਹੈ ਨਾ ਤੁਹਾਡਾ, ਇਹ ਤੁਹਾਡਾ ਹੈਗਾ ਵਾ ਜਿਹੜਾ ਚੱਲਣਾ ਵਾ ਨਾ, ਤੁਸੀਂ ਦੁਕਾਨ ਸ਼ੁਰੂ ਕੀਤੀ ਜਿਹੜੀ ਇੱਥੇ ਕਰਨੀ ਹੈ, ਉਹਦੇ ਲਈ ਉਹ ਉਹਦੇ ਲਈ ਛੋਟੀਆਂ ਛੋਟੀਆਂ ਚੀਜ਼ਾਂ ਵਾ, ਠੀਕ ਆ ਜੀ।
ਹਾਂ, ਹਾਂਜੀ ਹਾਂਜੀ ਹਾਂਜੀ। ਮਿਕਸੀ।
ਮਿਕਸੀ ਹੋ ਗਈ ਹਨਾ, ਆ ਡੱਬੇ ਚਾਰ ਪੰਜ ਡੱਬੇ ਚਾ- ਇਹਦੇ ਵਿੱਚ ਲੂਣਦਾਨੀ ਹੋ ਗਈ, ਆ ਭਾਂਡੇ ਹੋ ਗਏ, ਪੌਣੀ ਹੋ ਗਈ ਹਨਾ, ਸਾਰਾ ਕੁਝ ਸਮਾਨ ਵਿੱਚ ਆ ਗਿਆ ਇਹਦੇ ਵਿੱਚ।
ਹਾਂਜੀ, ਠੀਕ ਹੈ।
ਤੇ ਬਾਕੀ ਮੇਨ ਸਮਾਨ ਜਿਹੜਾ ਤੁਹਾਡਾ ਹੋਣਾ ਵਾ, ਜਿਹੜਾ ਤੁਹਾਡਾ ਯੂਜ਼ ਹੋਣਾ ਵਾ, ਲਓ ਭੱਠੀ ਤੁਸੀਂ ਦੂਜੀ ਆਖੀ, ਮੈਂ ਦੂਜੀ ਲੈਂਦੀ, ਠੀਕ ਹੈ ਨਾ।
ਹਾਂਜੀ ਹਾਂਜੀ
ਇਹ ਸਿਲੰਡਰ ਦੇ ਨਾਲ ਫਿੱਟ ਹੋ ਜਾਣੀ ਆ। ਉਧਰ ਰੱਖ ਦਿਓ ਭੈਣੇ, ਉਧਰ ਰੱਖ ਦਿਓ। ਆਹ ਤੁਹਾਡੀਆਂ ਪਲੇਟਾਂ ਆ ਗਈਆਂ ਬਾਰਾਂ।
ਠੀਕ ਹੈ।
ਇਹਦੇ ਵਿੱਚ ਮੈਂ ਕਿ ਜੇ ਤੁਸੀਂ ਡਿਸਪੋਜ਼ੇਬਲ ਨਹੀਂ ਯੂਜ਼ ਕਰਨਾ, ਇਹਦੇ ਤੁਸੀਂ ਸਾਫ਼ ਕਰਕੇ ਇਹਨੂੰ ਤੁਸੀਂ ਕਰ ਸਕਦੇ, ਨਾਲ ਚਮਚੇ ਵੀ ਆ।
ਹਾਂਜੀ ਹਾਂਜੀ,
ਆਹ ਚਾਹ ਬਣਾਉਣ ਦੇ ਲਈ ਆ ਗਿਆ ਤੁਹਾਡਾ ਹਨਾ।
ਠੀਕ ਹੈ।
ਇਹ ਜਿਹੜਾ ਦੁਕਾਨ ਤੇ ਰੱਖਣ ਦਾ ਸਮਾਨ ਆ ਸਾਰਾ ਇਹ, ਠੀਕ ਹੈ ਨਾ।
ਹਾਂ, ਹਾਂਜੀ ਹਾਂਜੀ
ਤੇ ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਵੇਸਣ ਵੂਸਣ ਘੋਲ ਲੈਣਾ ਹਨਾ, ਮੈਂ ਉਸੇ ਹਿਸਾਬ ਨਾਲ ਮੈਨੂੰ ਮੈਨੂੰ ਜਿੰਨਾ ਕੁ ਮੈਨੂੰ ਪਤਾ ਸੀ ਮਾੜਾ ਮੋਟਾ ਕਿ ਇਹ ਹਲਵਾਈ ਤੋਂ ਪੁੱਛ ਲਿਆ ਸਾਰਾ ਉਹਨੂੰ ਕੀ ਕੀ ਚਾਹੀਦਾ, ਉਸੇ ਹਿਸਾਬ ਦੇ ਨਾਲ ਮੈਂ ਲੈਣਾ।
ਹਾਂਜੀ ਹਾਂ, ਹਾਂਜੀ
ਆਹ ਲਾਈਟਰ ਵਾਂਦੇ ਕਿ ਛੋਟਾ ਨਹੀਂ ਲੈਣਾ, ਵੱਡਾ ਲੈਣਾ ਵਾ।
ਹਾਂਜੀ ਹਾਂ।
ਉਹ ਹੱਥ ਨੂੰ ਸੇਕ ਦਿੰਦਾ ਵੱਡੇ ਨਾਲ।
ਆਹੋ, ਤੇ ਉਹ ਥੋੜਾ ਜਿਹਾ ਵੱਡਾ ਤੇ ਵੱਡਾ ਚਾਹੀਦਾ, ਤੇ ਮੈਂ ਵੱਡਾ ਦੇ ਦਿਓ ਤੁਸੀਂ। ਤੇ ਆਹ ਆ ਗਈ ਮੇਨ ਚੀਜ਼ ਜਿਹਦੇ ਵਿੱਚ ਤਲ ਕੇ ਤੁਸੀਂ ਸਾਨੂੰ ਪਕੌੜੇ ਖਵਾਉਣੇ ਆ, ਹਨਾ। ਕੜਾਈ ਹੈਗੀ ਸੀ ਵੈਸੇ ਕਿ ਨਹੀਂ? ਕੜਾਈ ਨਹੀਂ ਹੈਗੀ।
ਨਹੀਂ, ਕੜਾਈ ਨਹੀਂ, ਕੜਾਈ
ਤੇ ਸਾਈਜ਼ ਠੀਕ ਹੈ?
ਹਾਂਜੀ।
ਸਾਈਜ਼ ਠੀਕ ਹੈ, ਹਨਾ। ਇਹ ਸਾਈਜ਼ ਦੀ ਗਰੰਟੀ ਆ ਕਿ ਇਹ ਥੱਲੇ ਨਹੀਂ ਲੱਗੇ ਕੁਛ, ਹਨਾ।
ਠੀਕ ਹੈ ਜੀ।
ਉਸ ਹਿਸਾਬ ਦੇ ਨਾਲ ਸਾਰਾ ਕੁਝ ਸਮਾਨ ਆ ਗਿਆ। ਤੇ ਟੀਨਾਂ ਆ ਗਈਆਂ ਨੇ ਛੇ, ਹਨਾ।
ਹਾਂਜੀ।
ਆਹ ਚਮਚੇ ਜਿਹੜੇ ਬਾਰਾਂ ਚਮਚੇ ਨੇ, ਮਤਲਬ ਕਿ ਸਾਰਾ ਕੁਝ ਸਾਰਾ ਸ- ਜਿਹੜਾ ਸਮਾਨ
ਕਿਸੇ ਵੇਲੇ ਡਿਸਪੋਜ਼ੇਬਲ ਨਹੀਂ ਲਿਆਂਦਾ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਨਹੀਂ ਲਿਆਂਦਾ ਜਾਂਦਾ, ਇਹਦੇ ਵਿੱਚ ਤੁਸੀਂ ਇਹਦੇ ਵਿੱਚ ਖਵਾਉਣਾ ਸ- ਸਹੀ ਆ, ਹਨਾ।
ਬਿਲਕੁਲ ਬਿਲਕੁਲ ਜੀ।
ਡਿਸਪੋਜ਼ੇਬਲ ਤੇ ਪੈਸੇ ਵੇਸਟ ਹੁੰਦੇ, ਇਹਦੇ ਵਿੱਚ ਤੁਸੀਂ ਸਾਫ ਸਾਫ ਸਫਾਈ ਕਰ ਸਕਦੇ ਹਨਾ।
ਹਾਂ, ਜਿੰਨੇ ਇੱਥੇ ਖਾਣਾ। ਹਾਂਜੀ।
ਸੇਵਾ ਲੱਗਦੀ ਨਾਲੇ ਭਾਂਡੇ ਧੋਣਾ ਧੋਤਿਆਂ।
ਹਾਂਜੀ, ਭਾਂਡੇ ਧੋਤੇ ਸੇਵਾ ਲੱਗਦੀ
ਸੇਵਾ।
ਤੇ ਇੱਕ ਗੇਟ ਆ ਗਿਆ ਜੀ ਸਾਢੇ ਛੇ।
ਹਾਂਜੀ।
ਮੈਂ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਗੇਟ ਤੇ ਮਾਰ ਦਿਓ ਤੁਸੀਂ। ਗੇਟ ਆ ਗਿਆ, ਟੀਨਾ ਥੱਲੇ ਵਿਖਾ ਦਿਓ। ਆ ਛੇ ਟੀਨਾ ਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹ ਇਹ ਡਬਲ ਟੀਨਾ ਹੁੰਦੀਆਂ ਵਾ, ਇਸ ਤਰ੍ਹਾਂ ਦਸ ਫੁੱਟ ਆ, ਪੰਜ ਪੰਜ ਫੁੱਟ ਕਰਕੇ ਦੋ ਤੁਹਾਡੀਆਂ ਉੱਥੇ ਪੈ ਜਾਣੀਆਂ, ਹਨਾ।
ਠੀਕ ਹੈ ਜੀ। ਉਹ 'ਤੇ ਪੈ ਗਈ, ਹਾਂਜੀ ਹਾਂਜੀ।
ਤੇ ਇਹ ਚਾਰ ਟੀਨਾਂ ਵਾ, ਤੇ ਬਾਰਾਂ ਫੁੱਟ ਵਾਲੀਆਂ ਦੋ ਟੀਨਾਂ ਵਾ, ਇਹ ਤੁਹਾਡੀਆਂ ਇੱਥੇ ਪੈ ਜਾਣਗੀਆਂ।
ਠੀਕ ਹੈ ਜੀ।
ਵਿੱਚ ਜਿਹੜਾ ਘਟੇਗਾ ਉਹਦੇ ਵਿੱਚੋਂ ਕੱਟ ਕੇ ਤੁਹਾਡਾ ਹੋ ਰਿਹਾ।
ਇੱਥੇ ਪੈ ਰਹੀਆਂ।
ਮੈਂ ਪੂਰੀ ਮਿਣਤੀ ਦੇ ਨਾਲ ਲੈਂਦਾ ਵਾ ਕਿ ਜਿਹੜਾ ਤੁਹਾਨੂੰ ਘਟੇ ਨਾ, ਵੱਧ ਹੀ ਲੈਂਦਾ ਸਮਾਨ, ਇਹ ਘੱਟ ਲੈਂਦਾ।
ਠੀਕ ਹੈ ਜੀ। ਹਾਂਜੀ।
ਇੱਕ ਜੇ ਤੋਂ ਸ਼- ਕੰਮ ਸ਼ੁਰੂ ਹੋਇਆ ਸੀ ਰੇਹੜੀ ਤੋਂ,
ਹਾਂਜੀ। ਰੇਹੜੀ ਸਭ ਤੋਂ ਮੇਨ।
ਹੈਨਾ, ਆਹ ਸਭ ਤੋਂ ਮੇਨ, ਹੈਨਾ, ਸਭ ਤੋਂ ਮੇਨ।
ਹਾਂਜੀ, ਸਭ ਤੋਂ ਮੇਨ ਰੇਹੜੀ।
ਲਓ ਖਾਇਓ ਮੜੀ ਆ ਆਹ ਰੇਹੜੀ ਜੇ, ਜੇ ਇਸ ਰੇਹੜੀ ਕਰਕੇ ਇਹ ਸੇਵਾ ਸਾਰੀ ਇਕੱਠੀ ਹੋਈ ਹੈ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਜਦੋਂ ਆਏ ਹਾਂ ਉਦੋਂ ਰੋਣਾ ਸੀ, ਉਦੋਂ ਭੈਣ ਤੁਸੀਂ ਨਹੀਂ ਨਾ ਘਰ ਮਿਲੇ ਸਾਨੂੰ, ਹਨਾ, ਭੈਣ ਨਹੀਂ ਘਰ ਮਿਲੇ, ਬੱਚੇ ਨਹੀਂ ਘਰ ਮਿਲੇ ਮੈਨੂੰ, ਅਹ ਪਿਓ ਪੁੱਤ ਹੀ ਘਰ ਮਿਲੇ।
ਹਾਂਜੀ, ਨਹੀਂ, ਮੈਂ ਕੰਮ ਤੇ ਗਈ।
ਤੇ ਪਰ ਇਹ ਆ ਕਿ ਇਸ ਬਾਪੂ ਨੇ ਤੇ ਇਸ ਵੀਰ ਨੇ ਰੋਣਾ ਕਢਾਤਾ ਹੈ, ਬਾਪੂ ਨੇ ਰੋਣਾ ਕਢਾਤਾ ਹੈ।
ਹਾਂਜੀ। ਹਾਂਜੀ।
ਤੇ ਮੇਰੇ
ਹਾਂਜੀ, ਬਾਪੂ ਹੁਣੇ ਰੋਜ਼ ਪੈਂਦਾ ਵਾ, ਜਦੋਂ ਮਰਜ਼ੀ ਰੋ ਪੈਂਦੇ।
ਹੈਂ ਬਾਪੂ ਉੱਥੇ ਜਦੋਂ ਬੈਠਾ ਸੀ ਨਾ, ਉਹ ਉੱਥੇ ਬੈਠੇ ਸੀ, ਤੇ ਮੈਂ ਵੇਖ ਕੇ ਮੈਨੂੰ ਰੋਣਾ ਆ ਗਿਆ ਕਿ ਬਾਪੂ ਕਿਸ ਤਰ੍ਹਾਂ ਉੱਥੇ ਹੋਕੇ ਹੋਕਿਆ ਨਾ ਰੋਂਦੇ ਸੀ ਬਾਪੂ।
ਹਾਂਜੀ। ਹਾਂਜੀ।
ਹੈਂ ਬਾਪੂ, ਬਾਪੂ ਜੀ ਤੁਹਾਡਾ ਨਾਂ ਕੀ ਹੈ?
ਕਰਨਾ ਜੱਸ ਜੱਸ
ਹਾਂਜੀ, ਅਜੈਬ ਸਿੰਘ।
ਅਜੈਬ ਸਿੰਘ।
ਅਜੈਬ ਸਿੰਘ ਬਾਪੂ ਜੀ, ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤ ਨੇ ਤੁਹਾਡਾ ਬਹੁਤ ਜ਼ਿਆਦਾ ਕੀਤਾ ਵਾ।
ਬਹੁਤ ਬਹੁਤ ਜੀ, ਤੇ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਮਤਲਬ ਕਿ ਮੇਰੀ ਬਾਂਹ ਫੜੀ ਹੈ ਤੁਸੀਂ ਤੇ ਮੈਨੂੰ ਰੁ- ਰੁਜ਼ਗਾਰ ਜੋਗਾ ਕਰ ਦਿੱਤਾ।
ਹਾਂਜੀ
ਤੁਹਾਨੂੰ ਪਰਮਾਤਮਾ ਸੁੱਖ ਹੀ ਦੇਵੇ।
ਹਾਂਜੀ। ਤੇ ਇੱਕ ਇੱਕ ਨਾ ਸਮਾਨ ਜਿਸ ਤਰ੍ਹਾਂ ਆਹ ਤੁਸੀਂ ਉੱਤੇ ਪਾਉਣਾ ਵਾ,
ਇੱਥੇ
ਹਾਂਜੀ।
ਤੇ ਆਹ ਵੀਹ ਹਜ਼ਾਰ ਰੁਪਈਆ ਜੀ। ਹਾਂਜੀ, ਦੋ ਥਈਆਂ ਜੀ। ਤੇ ਇਹਨੂੰ ਤੁਸੀਂ ਸਮਾਨ ਸਮੂਨ ਕਰਕੇ ਤੇ ਸਮਾਨ ਸਮੂਨ ਕਰਕੇ ਨਾ ਤੇ ਸਾਰਾ ਉੱਤੇ ਤੁਸੀਂ ਪਵਾ ਲਿਓ,
ਧੰਨ ਗੁਰੂ ਰਾਮਦਾਸ। ਹਾਂਜੀ।
ਬੂਹਾ ਲਵਾ ਲਾ।
ਠੀਕ ਹੈ ਜੀ।
ਕਿਉਂਕਿ ਇਹਦੇ ਵਿੱਚ ਇਹਦੇ ਵਿੱਚੋਂ ਹੀ ਤੁਸੀਂ ਸਬਜ਼ੀ ਸੁਬਜ਼ੀ ਲੈ ਆਉਣੀ ਹੈ, ਠੀਕ ਹੈ ਨਾ।
ਹਾਂਜੀ।
ਹਾਂਜੀ।
ਮੇਰੇ ਖਿਆਲ ਦੇ ਵਿੱਚ ਇਹ ਵੱਧ ਹੀ ਆ, ਘੱਟ ਨਹੀਂ ਆ,
ਮੈਂ ਨਹੀਂ, ਬਹੁਤ ਬਹੁਤ ਆ ਜੀ,
ਹਾਂ।
ਹਨਾ ਹਨਾ।
ਬਹੁਤ ਜ਼ਿਆਦਾ ਜਿਹਨੂੰ ਕਹਿ ਦਿੰਦੇ ਨਾ, ਬਹੁਤ ਜ਼ਿਆਦਾ।
ਤੇ ਇਹ ਤੁਸੀਂ ਕੀ ਨਾਂ ਦਾ, ਇਹ ਮੈਨੂੰ ਮਿਲ ਵੀ ਨਵੇਂ ਨੋਟ ਆ। ਨੋਟ ਨੋਟ ਦੀਆਂ ਥਈਆਂ ਵੇਖੋ ਕਿ ਇਹਦੇ ਇਹਦੇ ਵਾਰਨ ਵਾਲੀਆਂ ਵਾ, ਪਰ ਅਸਲੀ ਵਾਰਨਾ ਜਿਹੜਾ ਵਾ ਨਾ ਉਹ ਇਹਦੇ ਉੱਤੇ ਥੋੜਾ ਜਿਹਾ, ਹਨਾ, ਅਸਲੀ ਵਾਰਨਾ, ਹਨਾ, ਅਸਲੀ ਚੀਜ਼ ਵੇਖ ਲਓ।
ਇਹ ਚੀਜ਼ ਨੂੰ ਆਂਦੇ ਅਸਲੀ ਵਾਰਨਾ।
ਵੀਰ ਨੇ ਵੀ ਆਖਿਆ ਵੀ ਇਹ ਤਾਂ ਮਾਸੀ ਦਾ ਮਾਸੀ ਦਾ ਬੇਟਾ ਵਾ ਇਹਨਾਂ ਦੇ, ਤੇ ਬੜਾ ਅੱਛਾ ਇਨਸਾਨ ਲੱਗਾ ਮੈਨੂੰ।
ਹਾਂਜੀ, ਮਾਸੀ ਦੇ।
ਤੇ ਆਂਦੇ ਆ ਕਿ ਅਸਲੀ ਵਾਰਨਾ ਹੀ ਇਹ ਆ।
ਹਾਂਜੀ।
ਸਹੀ ਗੱਲ ਆ। ਨਹੀਂ ਪੈਸੇ ਵਿਆਹਾਂ ਸ਼ਾਦੀਆਂ ਤੇ ਨਵੇਂ ਨਵੇਂ ਨੋਟ ਲੈ ਕੇ ਜਾਂਦੇ ਆ ਅਸੀਂ, ਨਵੇਂ ਨਵੇਂ ਨੋਟ ਜਿਹੜੇ ਆ ਨਾ ਉਹ ਵੀਰ ਦੇ ਉੱਤੋਂ ਵਾਰਾਂਗੇ, ਇਸ ਤਰ੍ਹਾਂ ਨਹੀਂ। ਆ ਲਓ, ਆ ਲਓ, ਪਰਿਵਾਰ। ਉਰੇ ਆ, ਉਰੇ ਆ ਮੇਰਾ ਪੁੱਤ, ਉਰੇ ਆ ਮੇਰਾ ਪੁੱਤ, ਉਰੇ ਆ, ਮੇਰੀ ਧੀ ਆਵੇ ਇੱਧਰ।
ਇੱਧਰ ਆ ਗਿਆ
ਆਹਾ, ਇਹ ਆਹਾ, ਸਾਰੇ ਪਰਿਵਾਰ ਨੂੰ ਵਾਰ ਕੇ ਲਾਗੀ ਨੂੰ ਦੇਤੇ। ਜਿਹੜਾ ਪਿਓ ਹੁੰਦਾ ਨਾ, ਜਿਹੜਾ ਘਰ ਦਾ ਮੁਖੀਆ ਹੁੰਦਾ, ਉਹ ਲਾਗੀ ਹੁੰਦਾ ਵਾ, ਹਨਾ? ਇਸੇ ਕਰਕੇ ਇਹ ਸਾਡੇ ਵੱਲੋਂ, ਇਹ ਸਾਡੇ ਵੱਲੋਂ ਨਹੀਂ, ਸੰਗਤ ਵੱਲੋਂ, ਆਹ ਜਿਹੜੀ ਵੇਖ ਰਹੀ ਹੈ ਨਾ, ਉਸ ਸੰਗਤ ਵੱਲੋਂ ਤੁਹਾਡਾ ਜਿਹੜਾ ਵਾ ਇਹ ਚੀਜ਼ਾਂ ਆਈਆਂ ਜੇ, ਇਹ ਸਾਰਾ ਸਾਜੋ ਸਮਾਨ ਆਇਆ ਜੇ, ਰੇਹੜੀ ਆਈ ਆ।
ਹਾਂਜੀ ਹਾਂਜੀ, ਤਹਿ ਦਿਲ ਤੋਂ ਧੰਨਵਾਦ ਹੈ। ਹਾਂਜੀ
ਤੇ ਆਂਦੇ ਆ, ਮੇਰੇ ਮਨ ਦੇ ਵਿੱਚ ਖਿਆਲ ਆਇਆ ਕਿ ਨਿਆਣਿਆਂ ਦੀ ਰੀਝਾਂ ਹੁੰਦੀਆਂ, ਤੇ ਅਸੀਂ ਫਿਰ ਆਪਣੇ ਵੱਲੋਂ ਸਾਈਕਲ ਲੈ ਆਏ ਅਸੀਂ ਤੁਹਾਡੇ ਲਈ, ਹਨਾ
ਹਾਂਜੀ।
ਬਹੁਤ ਧੰਨਵਾਦ।
ਹਨਾ।
ਇਹ ਨਾ ਸ- ਸੱਚ ਯਕੀਨ ਜਾਣਿਓ, ਅੱਗੇ ਕੱਲ੍ਹ ਪਰਸੋਂ ਆਖਣਾ, ਮੰਮਾ ਮੇਰਾ ਜਨਮ ਦਿਨ ਕਿੱਦਣ ਆ, ਮੈਨੂੰ ਸਾਈਕਲ ਐਤਕੀ ਲਿਆ ਕੇ ਦੇਣਾ। ਪਰ ਉਹ ਗੁਰੂ ਰਾਮਦਾਸ ਪਾਤਸ਼ਾਹ ਬਹੁਤ ਬੇਅੰਤ ਆ ਉਹਨੇ।
ਆਏ ਆਏ ਆਏ, ਹਾਂ ਹਾਂ।
ਹਾਂਜੀ
ਇਹ ਭੈਣ ਦਾ, ਭੈਣ ਨੇ ਉਦੋਂ ਉਦੋਂ ਵੀ ਅਸੀਂ ਵੀਡੀਓ ਇੱਥੇ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਦੋ ਢਾਈ ਦੋ ਕੁ ਸਾਲ ਹੋ ਗਏ ਨੇ ਭੈਣੇ,
ਹਾਂਜੀ
ਹਾਂਜੀ।
ਰਾਸ਼ਨ ਲੈਂਦੇ ਨੂੰ ਢਾਈ ਸਾਲ ਹੋ ਗਏ ਕਿ ਨਹੀਂ?
ਹਾਂਜੀ, ਢਾਈ ਤਿੰਨ ਸਾਲ ਹੋ ਗਏ, ਢਾਈ
ਹਾਂਜੀ, ਇੰਨੇ
ਢਾਈ
ਸਾਲ।
ਸਾਲ ਹੋ ਗਏ।
ਢਾਈ ਕੁ ਸਾਲ ਹੋ ਗਏ ਨਾ, ਹਨਾ?
ਹਾਂਜੀ।
ਤੇ ਉਦੋਂ ਵੀ ਅਸੀਂ ਆਏ, ਉਦੋਂ ਵੀਡੀਓ ਨਹੀਂ ਚੱਲੀ ਸਾਡੀ। ਉਦੋਂ ਇੱਕ ਵੀ ਜਾਣਾ ਸਾਡੇ ਕੋਲ ਨਹੀਂ ਆਇਆ ਕਿ ਇਹਨਾਂ ਦੇ ਪ੍ਰਤੀ ਕੋਈ ਨਾ ਕੋਈ ਸੇਵਾ ਸਾਹਮਣੇ ਆਈ ਹੋਵੇ।
ਹਾਂਜੀ।
ਜਿਹੜੀ ਥੋੜ੍ਹੀ ਬਹੁਤੀ ਜਿਹੜੀ ਕਰ ਗਏ ਹਾਂ, ਉਦੋਂ ਕਰ ਗਏ ਹਾਂ, ਤੇ ਰਾਸ਼ਨ ਜਿਹੜਾ ਮਹੀਨੇ ਦਾ ਲਾ ਗਏ ਹਾਂ। ਤੇ ਕਦੀ ਭੈਣ ਆ ਜਾਂਦੀ ਹੈ ਤੇ ਕਦੀ ਵੀਰ ਆ ਜਾਂਦਾ, ਡਿੱਗ ਡਿੱਗਦਾ ਢਹਿੰਦਾ ਵੀਰ ਸਾਡੇ ਕੋਲ ਪਹੁੰਚ ਜਾਂਦਾ ਵਾ।
ਹਾਂਜੀ।
ਕਿਉਂ ਪਹੁੰਚਦਾ ਵਾ? ਮੇਰੇ ਕੋਲ ਮੈਨੂੰ ਪਤਾ ਵਾ ਕਿ ਵੀਰ ਨੂੰ ਪ੍ਰਸ਼ਾਦੇ ਦੀ ਕਿਹਨੂੰ ਨਹੀਂ ਲੋੜ ਹੈਗੀ, ਹਨਾ?
ਹਾਂਜੀ।
ਇਸੇ ਕਰਕੇ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਮੈਨੂੰ ਇੰਨਾ ਕੁ ਜ਼ਿਆਦਾ ਖੁਸ਼ੀ ਅੱਜ ਇੱਥੇ, ਕਿਉਂਕਿ ਮੈਂ ਬੜੇ ਚਿਰ ਦਾ ਉਡੀਕਣ ਦਿਆ, ਮੇਰੇ ਕੋਲ ਸਮਾਂ ਨਹੀਂ ਲੱਗਣ ਦਿਆ। ਤੁਸੀਂ ਮੇਰੀ ਮੋਢਿਆਂ ਦੇ ਉੱਤੇ ਜਿਹੜੀ ਜ਼ਿੰਮੇਵਾਰੀ ਪਾਈ ਹੈ ਨਾ, ਉਸ ਜ਼ਿੰਮੇਵਾਰੀ ਕਰਕੇ ਮੈਨੂੰ ਮੇਰੇ ਕੋਲ ਕਿਤੇ ਨਹੀਂ ਨਿਕਲਿਆ ਜਾਂਦਾ। ਤੇ ਜਿੱਦਣ ਤੁਸੀਂ ਜਿੱਦਣ ਇਹ ਵੀਡੀਓ ਪਈ ਸੀ, ਤਿੰਨਾਂ ਕੁ ਦਿਨਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਸੇਵਾ ਇਕੱਠੀ ਕਰਤੀ ਸੀ ਇਹਨਾਂ ਦੀ। ਤੇ ਕਈਆਂ ਨੂੰ ਫੋਨ ਕਰਨਾ ਵੀ ਪਿਆ ਸਾਨੂੰ, ਕਈਆਂ ਨੂੰ ਮੈਸੇਜ ਵੀ ਘੱਲਣੇ ਪਏ ਕਿ ਇਸ ਵੀਰ ਦੇ ਲਈ ਅੱਗੇ ਆਓ। ਅੱਗੇ ਵੀ ਆਏ, ਕਈ ਨਹੀਂ ਆਏ, ਉਹਨਾਂ ਦਾ ਵੀ ਭਲਾ ਵਾ। ਪਰ ਬੜਾ ਵੱਡਾ ਭਲਾ ਉਹਨਾਂ ਦਾ ਜੇ ਜਿਨ੍ਹਾਂ ਨੇ ਵੀਡੀਓ ਨੂੰ ਸ਼ੇਅਰ ਕੀਤਾ ਜੀ, ਜਿਨ੍ਹਾਂ ਨੇ ਵੀਡੀਓ ਨੂੰ ਸ਼ੇਅਰ ਕਰਕੇ ਉਸ ਦਾਨੀ ਸੱਜਣ ਪਾਸ ਪਹੁੰਚਾਇਆ ਵਾ, ਜਿਨ੍ਹਾਂ ਨੇ ਇਹਨਾਂ ਦੀ ਸੇਵਾ ਦੇ ਲਈ ਅੱਗੇ ਆ ਕੇ ਬੜਾ ਵੱਡਾ ਯੋਗਦਾਨ ਪਾਇਆ ਜਿਨ੍ਹਾਂ ਨੇ, ਚਾਹੇ ਹਜ਼ਾਰ ਹਜ਼ਾਰ ਲਾ ਲਓ, ਦੋ ਦੋ ਹਜ਼ਾਰ ਲਾ ਲਓ, ਪੰਜ ਪੰਜ, ਦਸ ਦਸ, ਜਿੰਨਾ ਵੀ ਪਾਇਆ ਵਾ ਜਿੰਨਾ ਵੀ, ਉਹਨਾਂ ਨੇ ਇਹਨਾਂ ਦਾ ਘਰ ਭਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਕਿਉਂਕਿ ਇਹ ਰੁਜ਼ਗਾਰ ਹੋਏਗਾ ਨਾ, ਉਹ ਘਰ ਆਪਣੇ ਰੁਜ਼ਗਾਰ ਦੇ ਨਾਲ ਸਾਰਾ ਘਰ ਭਰ ਲੇਗਾ। ਅਸੀਂ ਇੱਕ ਵਾਰੀ ਘਰ ਭਰ ਜਾਂਗੇ ਤੇ ਪਰ ਇਹ ਆ ਕਿ ਉਸ ਚੀਜ਼ ਨੂੰ ਚਲਾਉਣ ਦੇ ਲਈ ਜਿਹੜਾ ਵਾ ਨਾ ਰੁਜ਼ਗਾਰ ਚਾਹੀਦਾ। ਇਸੇ ਕਰਕੇ ਵੀਰ ਨੂੰ ਜਦੋਂ ਪਹਿਲੀ ਜਦੋਂ ਇਸ ਤੋਂ ਪਹਿਲੀ ਤੁਸੀਂ ਵੀਡੀਓ ਵੀਰ ਦੀ ਵੇਖੀ ਹੈ ਨਾ, ਉਸ ਵੀਡੀਓ ਦੇ ਵਿੱਚ ਜਦੋਂ ਅਸੀਂ ਉੱਥੋਂ ਤੱਕ ਤੁਰ ਕੇ ਆਏ ਆ, ਤੁਰ ਕੇ ਜਦੋਂ ਬਿਲਕੁਲ ਲਾਗੇ ਆ ਗਏ ਆ, ਤੇ ਵੀਰ ਕਰਨ ਕੀ ਡਿਆ ਸੀ? ਮਿਹਨਤ ਕਰਨ ਡਿਆ ਸੀ, ਟਿੱਕੀਆਂ ਬਣਾ ਕੇ ਵੇਚਣ ਦਾ ਕੰਮ ਕਰਨ ਡਿਆ ਸੀ। ਤੇ ਸੈਟਅਪ ਤੁਸੀਂ ਵੇਖਿਆ ਸੀ, ਸੈਟਅਪ ਕਿੱਥੇ। ਮੈਂ ਇਹਨਾਂ ਨੂੰ ਪੁੱਛਿਆ ਵਾ ਕਿ ਤੁਹਾਨੂੰ ਜੇ ਦੁਕਾਨ ਤੁਸੀਂ ਪਾਉਣੀ ਆ ਤਾਂ ਤੁਹਾਨੂੰ ਰੇਹੜੀ ਜਿਹੜੀ ਉਹ ਚੌਂ ਟਾਇਰਾਂ ਵਾਲੀ ਜਿਹੜੀ ਅਗਲੇ ਪਾਸੇ ਦੁਕਾਨ ਦੇ ਅੱਗੇ ਲੱਗ ਜੇ, ਉਹ ਉਹ ਤੁਹਾਨੂੰ ਲੈ ਦਿੰਦੇ ਆ। ਆਂਦੇ ਨਹੀਂ, ਮੈਂ ਪਿੰਡ ਦੇ ਵਿੱਚ ਗੇੜਾ ਲਾ ਦਿਆ ਕਰਨਾ ਵਾ।
ਪਿੰਡ ਦੇ ਵਿੱਚ ਸਬਜ਼ੀ ਜਾਂ ਕੀ ਨਾਲ ਟਿੱਕੀਆਂ ਟੁੱਕੀਆਂ ਵੇਚ ਲਿਆ ਕਰਨੀਆਂ। ਇਸੇ ਕਰਕੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਤੇ ਤੁਹਾਡਾ ਵੀ ਧੰਨਵਾਦ ਜਿਹੜਾ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਤੁਹਾਡੇ ਪਰਿਵਾਰ ਦੇ ਨਾਲ। ਅੱਜ ਇਸ ਵੀਰ ਦੇ ਨਾਲ ਮੈਂ ਸਾਰਾ ਸਮਾਨ ਗਿਣਾ ਕੇ, ਕਿਉਂਕਿ ਇਹਨਾਂ ਨੂੰ ਕੋਈ ਭੁਲੇਖਾ ਨਾ ਰਵੇ ਕਿ ਇਹ ਕਿਸ ਚੀਜ਼ ਕਰਕੇ ਆਇਆ ਵਾ, ਠੀਕ ਹੈ ਨਾ? ਇਸੇ ਕਰਕੇ ਤੁਹਾਨੂੰ ਸਾਰਾ ਸਮਾਨ ਗਿਣਾਤਾ, ਕੱਪੜੇ ਗਿਣਾਤੇ ਆ ਤੇ ਭਾਂਡੇ ਗਿਣਾਤੇ ਆ, ਕੜਾਹੀ, ਸਾਰਾ ਸਾਰਾ ਕੁਛ। ਕੀ ਉਹ ਮੇਨ ਗੱਲ ਜਿਹੜਾ ਵਾ ਤੁਹਾਨੂੰ ਜਿਹੜਾ ਇਹ ਬਣਨਾ ਵਾ ਕੀ ਨਾ ਵੇਸਣ।
ਵੇਸਣ।
ਭੈਣ ਕਿਸ ਤਰ੍ਹਾਂ ਫਿਰ?
ਠੀਕ ਹੈ ਭਾਜੀ, ਬਹੁਤ ਵਧੀਆ, ਹਾਂਜੀ, ਬਹੁਤ ਬ- ਬੜਾ ਸੋਹਣਾ ਲੱਗਾ।
ਠੀਕ ਠਾਕ? ਕਿਸ ਤਰ੍ਹਾਂ ਲੱਗਾ ਦੱਸੋ? ਉਸ ਸੰਗਤ ਦਾ ਧੰਨਵਾਦ ਕਰੋ। ਆਹ ਫੜੋ ਹੱਥ 'ਚ।
ਬਹੁਤ ਬਹੁਤ ਧੰਨਵਾਦ ਆ। ਸਾਡੇ ਘਰੇ ਖੁਸ਼ੀ ਦਾ ਦਿਨ ਆਇਆ, ਅਸੀਂ ਆਪਣੀ ਰਾ- ਰੋਜ਼ ਦੀ ਰੋਟੀ ਬਣਾ ਕੇ ਖਾ ਸਕਦੇ ਹਾਂ। ਹਾਂਜੀ, ਰੋਟੀ ਦੀ ਕਿਹਨੂੰ ਜ਼ਰੂਰਤ ਨਹੀਂ ਹੁੰਦੀ? ਹਰ ਇੱਕ ਇਨਸਾਨ ਨੂੰ ਜ਼ਰੂਰਤ ਹੁੰਦੀ ਰੋਟੀ ਦੀ। ਮੈਨੂੰ ਅੱਜ ਬਹੁਤ ਬਹੁਤ ਖੁਸ਼ੀ ਹੈ, ਮੇਰਾ ਆਦਮੀ ਵੀ ਕੰਮ ਕਰਨ ਜੋਗਾ ਹੋਊਗਾ।
ਹਾਂ ਬੜੇ ਹਾਂ ਬੜੇ ਕਿੰਨਾ ਚਿਰ ਹੋ ਗਿਆ ਫਿਰ ਵੀਰ ਨੂੰ
ਹੋ ਗਿਆ ਡੇਢ ਆਹ ਚੌਥਾ ਤੀਜਾ ਸਾਲ ਲੱਗ ਗਿਆ ਇਹਨਾਂ ਨੂੰ ਬਿਮਾਰ ਹੋਏ ਨੂੰ।
ਬਿਮਾਰ? ਪਹਿਲੋਂ ਮੈਂ ਵੀਰ ਕੋ ਸੁਣਨ ਦਿਆ ਹਾਂ, ਆਂਦੇ ਸੀ ਕਿ ਇਹ ਬੜਾ ਸੋਹਣਾ ਸੁਨੱਖਾ, ਬੜਾ ਬੜਾ ਸੋਹਣਾ ਕੰਮ ਕਰਦਾ।
ਹਾਂਜੀ। ਹਾਂਜੀ, ਬੜਾ ਸੋਹਣਾ ਮਿਸਤਰੀ, ਰਾਜ ਮਿਸਤਰੀ, ਜਾਲ ਬੰਨ੍ਹਦਾ ਏ।
ਰਾਜ ਮਿਸਤਰੀ ਦਾ, ਸਰੀਏ ਦਾ ਕੰਮ ਨਹੀਂ ਭਾਜੀ ਕੋਈ, ਪੈਲਸਾਂ ਦੇ ਵਿੱਚ ਵੀ ਮਿਲ ਕੇ
ਕੰਮ ਹਰ ਕੋਈ ਕਰ ਲੈਂਦੇ, ਕੰਮ ਨਹੀਂ ਛੱਡਦੇ ਕੋਈ ਵੀ।
ਹਾਂ ਹਾਂ, ਮਿਹਨਤੀ।
ਕੰਮ ਨਹੀਂ ਕੋਈ ਵੀ ਛੱਡਿਆ।
ਹਾਂਜੀ, ਬਹੁਤ ਮਿਹਨਤੀ ਹੈ।
ਕੋਈ ਜ਼ਿੰਦਗੀ 'ਚ ਨਸ਼ਾ ਪਤਾ ਕੀਤਾ ਕੋਈ?
ਕੋਈ ਨਹੀਂ ਵੀਰ ਜੀ, ਇੱਕ ਰੁਪਈਏ ਦਾ ਨਸ਼ਾ ਨਹੀਂ
ਨਾ, ਰੁਪਈਏ ਦਾ ਨਸ਼ਾ ਨਹੀਂ ਹੈਗਾ
ਇੱਕ ਰੁਪਈਆ ਦੇ
ਕੀਤਾ, ਪੰਜਾਹ ਰੁਪਈਏ ਦਾ ਨਸ਼ਾ ਨਹੀਂ।
ਨਾ।
ਤੇ ਘਰ ਵਧੀਆ ਚੱਲਦਾ?
ਹਾਂਜੀ।
ਹਾਂਜੀ, ਬਹੁਤ ਵਧੀਆ ਚੱਲਦਾ ਹੈ।
ਦਿਨੇ ਪੈਲਸ ਦਾ ਮਤਲਬ ਕਿ ਦਿਨੇ ਮਿਸਤਰੀਆਂ ਦੀ ਦਿਹਾੜੀ ਜਾਂ ਸਰੀਏ ਤੇ ਦਿਹਾੜੀ ਲਾ ਕੇ ਰਾਤ ਨੂੰ ਪੈਲਸਾਂ ਦੇ ਵਿੱਚ ਵੀ ਦਿਹਾੜੀਆਂ ਲਾ ਕੇ ਆਉਂਦਾ ਰਿਹਾ ਬਹਿਰਾਗਿਰੀਆਂ ਦੇ।
ਤੇ ਐਸ ਅੱਛਾ ਹਾਂ
ਹਾਂਜੀ, ਉੱਥੋਂ ਹੀ ਚਾਰ ਚਾਰ ਸੌ, ਪੰਜ ਪੰਜ ਸੌ ਰੁਪਈਆ ਦਿਹਾੜੀ ਇਸ ਤਰ੍ਹਾਂ ਉੱਤੋਂ ਬਣਾ ਲੈਣੀ। ਤਿੰਨ ਸੌ 'ਤੇ ਦਿੰਦੇ ਪੈਲਸ ਵਾਲੇ, ਦੋ ਤਿੰਨ ਸੌ ਉੱਤੋਂ ਬਣਾ ਲਿਆਉਣਾ। ਮਤਲਬ ਕਿ ਕਮਾਈ ਫੁੱਲ ਕੀਤੀ, ਕਬਾੜ ਦਾ ਕੰਮ ਵੀ ਕੀਤਾ, ਪੂਰੀ ਜਿੰਦ ਜਾਨ ਲਾ ਕੇ ਕੀਤਾ, ਵਾਧੂ ਮਤਲਬ ਕਿ ਕਮਾਈ ਕੀਤੀ। ਬਾਕੀ ਉਹ ਕਿ ਜਿਹੜਾ ਰੋਗ ਨੇ ਮਤਲਬ ਕਿ ਮਾਰਿਆ, ਜਿਉਂ ਫਿਰ ਰੋਗ ਲੱਗਾ, ਰੋਗ ਹੀ ਇਹੋ ਜਿਹਾ ਲੱਗ ਗਿਆ ਕਿ।
ਕਿ ਆਇਆ ਇਸ ਪਰਿਵਾਰ ਦੇ ਉੱਤੇ, ਸਾਰੇ ਦੇ ਉੱਤੇ ਖੁਸ਼ੀ ਦਾ ਜਿਹੜਾ ਮਾਹੌਲ ਵੇਖਿਆ ਵਾ ਨਾ, ਇਸ ਖੁਸ਼ੀ ਦਾ ਮਾਹੌਲ ਕਰਕੇ ਮੇਰੇ ਖੁਸ਼ੀ ਦਾ ਟਿਕਾਣਾ ਨਹੀਂ ਆ। ਇਸੇ ਕਰਕੇ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਮੈਨੂੰ ਧੰਨਵਾਦ ਕਰਦਿਆਂ ਮੈਂ ਥੱਕਣ ਨਹੀਂ ਦਿਆ ਤੁਹਾਡਾ, ਤੇ ਨਾ ਮੈਂ ਥੱਕਣਾ ਵਾ। ਤੁਸੀਂ ਇਹਦਾ ਮਤਲਬ ਹੁਣ ਸਾਹਮਣੇ ਚੀਜ਼ ਆਉਂਦੀ ਹੈ ਕਿ ਤੁਸੀਂ ਕੀ ਨਹੀਂ ਕਰ ਸਕਦੇ। ਤੁਸੀਂ ਤੁਸੀਂ ਹਰ ਉਹ ਚੀਜ਼ ਕਰ ਸਕਦੇ ਜੇ ਜਿਹੜੀ ਚੀਜ਼ ਨਾਮੁਮਕਿਨ ਤੌਰ 'ਤੇ ਲੋਕਾਂ ਦੇ ਸਾਹਮਣੇ ਆਉਂਦੀ ਹੈ, ਪਰ ਤੁਸੀਂ ਕਰ ਸਕਦੇ ਜੇ। ਇਸੇ ਕਰਕੇ ਗੁਰੂ ਕਰਾਉਣ ਵਾਲਾ, ਗੁਰੂ ਦੀ ਸੰਗਤ ਕਰਾਉਣ ਵਾਲੀ ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸੇਵਾ ਲਈ ਆ ਤੇ ਗਾਂਹ ਵੀ ਸੇਵਾਵਾਂ ਲੈਂਦੇ ਰਹਿਣ। ਇੱਥੋਂ ਮੈਂ ਤੁਹਾਡੇ ਕੋਲ ਲੈਣਾ ਵਾਂ ਇਜਾਜ਼ਤ, ਤੇ ਅਗਲੀ ਵੀਡੀਓ ਦੇ ਵਿੱਚ ਤੁਹਾ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਰੂਬਰੂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।